ਜੀ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਏ ਸੀ ਬਿਲਾਸਪੁਰ ਆਪਾਂ ਤੇ ਦੇਖ ਲਓ ਝੋਨੇ ਦਾ ਰੁੱਖ ਆਪਣੇ ਦਾ ਮਾਰਦਾ ਨਾ ਆਠੇ ਪੂਰੇ, ਸਾਰਾ ਘਰ ਦਾ ਵੀ ਆ ਵੀਰੇ। ਤੇ ਪੂਰਾ ਸੋਹਣਾ ਸੁਨੱਖਾ ਚੋਬਰ ਜਵਾਨ ਹੋਣ ਲੱਗਿਆ ਹੋਇਆ। ਹੁਣ ਇਹਦੀ ਜਵਾਨੀ ਦੇ ਵਿੱਚ ਇਹਨੂੰ ਟੌਨਿਕ ਦੇਣ ਦੀ ਲੋੜ ਆ, ਟੌਨਿਕ ਦੇਣੇ ਪੈਣੇ ਆ ਹੁਣ ਵੀ ਜਿਹਦੇ ਨਾਲ ਇਹਦੀ ਗਰੋਥ ਦੇ ਵਿੱਚ ਵਾਧੇ ਹੋਣ, ਕੋਈ ਕਮੀ ਨਾ ਹੋਵੇ ਇਹ ਚੀਜ਼ਾਂ। ਤੇ ਆਪਾਂ ਆਏ ਸੀ ਸਪਰੇਅ ਵਾਲੀ ਗੱਡੀ ਲੈਣ। ਸਪਰੇਅ ਵਾਲੀ ਗੱਡੀ ਉਰੇ ਖੜ੍ਹੀ ਸੀ, ਕਿਉਂਕਿ ਨਾ ਆਪਣੇ ਇੱਥੇ 2 ਕੁ ਕਿੱਲੇ ਨਾ ਛੱਡੇ ਗਏ ਝੋਨਾ ਲਾਉਣ ਤੋਂ, ਉਹਦੇ ਵਿੱਚ ਨਾ ਪਾਪੂਲਰਾਂ ਦੀਆਂ ਜੜ੍ਹਾਂ ਨੇ ਬਾਹਲੀਆਂ, ਉਹ ਜੜ੍ਹਾਂ ਹੁਣ ਵਾਹੇ ਆ ਖੇਤ, ਉਹ ਉੱਥੇ ਸਪਰੇਅ ਕਰੀ ਆ ਇਹਦੇ ਨਾਲ। ਉਹ ਜੜ੍ਹਾਂ ਨਾ ਪੱਟੀਆਂ ਨੇ, ਪੱਟ ਕੇ ਰੱਖੀਆਂ ਨੇ ਤੇ ਸਪਰੇਅ ਕਰੀ ਸੀਗੀ ਇਹਦੇ ਨਾਲ ਪਰਸੋਂ ਚੌਥੇ ਉਹਦੇ ਕੱਖਾਂ ਵਾਲੀ। ਤੇ ਹੁਣ ਉਹਦੇ ਚੱਕਰ ਦੇ ਵਿੱਚ ਗੱਡੀ ਲੈਣ ਆਏ ਆ, ਕਿਉਂਕਿ ਆਪਾਂ ਪਿੰਡ ਸਪਰੇਅ ਸ਼ੁਰੂ ਕਰਨੀ ਆ। ਤੇ ਜਿਹੜੇ ਇੱਥੇ ਆ ਉਹ ਇੱਥੇ ਬੰਦੇ ਰਹਿੰਦੇ ਆ, ਉਹ ਕਹਿੰਦੇ ਸਰਦਾਰ ਜੀ ਅਸੀਂ ਆਪੇ ਕਰ ਦਿਆ ਕਰਾਂਗੇ ਉਰੇ ਸਪਰੇਅ। ਤੇ ਮੈਂ ਕਿਹਾ ਚਲੋ ਠੀਕ ਆ। ਤੇ ਮੈਂ ਦਵਾਈ ਲੈ ਆਇਆ ਸੀਗਾ, ਤੇ ਦਵਾਈ ਲਿਆਇਆ ਤੇ ਜਾਨੂੰ ਵਰਖਾ ਜੀ, ਰੱਬ ਮਿਹਰਬਾਨ ਹੋਣ ਲੱਗਿਆ ਇੱਥੇ। ਤੁਸੀਂ ਦੇਖ ਲਓ ਇੱਥੇ ਇੱਕ ਵੀ ਮੀਂਹ ਨਹੀਂ ਪਿਆ ਬਾਈ, ਸਾਰੇ ਸੀਜ਼ਨ ਦਾ ਇੱਕ ਵੀ ਮੀਂਹ ਨਹੀਂ ਹੈਗਾ ਇੱਥੇ। ਇਹ ਖੇਤਾਂ ਦੇ ਵਿੱਚ ਬਿਲਕੁਲ ਨਹੀਂ ਮੀਂਹ ਪਿਆ ਇੱਥੇ। ਤੇ ਝੋਨਾ ਬਹੁਤ ਸੋਹਣਾ ਹੋਇਆ ਬਾਈ, ਮਿਹਨਤ ਕਰੀ ਆ, ਬਹੁਤ ਵਧੀਆ ਝੋਨਾ ਵਾ ਤੇ ਸੋਹਣਾ ਹੋ ਰਿਹਾ ਝੋਨਾ। ਲੱਗਦੇ ਤਾਂ ਹੈਗੇ ਆ, ਇੰਨੇ ਤਾਂ ਲੱਗਦੇ ਆ। ਲੈ। ਇਹ ਰਾਤ ਪਾਣੀ ਪੂਣੀ ਹੈਗਾ? ਪਾਣੀ ਹੈਗਾ ਰੇਡੀਏਟਰ? ਤੇ ਆਪਣੇ ਜਨਰੇਟਰ ਉਰੀ ਖੜ੍ਹਾਏ ਹੁੰਦੇ ਆ ਦੋ ਤਿੰਨ, ਕਿਉਂਕਿ ਜੇ ਕਦੇ ਲੋੜ ਪੈ ਜਾਵੇ, ਕਿਉਂਕਿ ਇੱਥੇ ਆਪਾਂ ਪਾਣੀ ਹਜੇ ਤੱਕ ਸੁੱਕਣ ਨਹੀਂ ਦਿੱਤਾ। ਆਪਾਂ ਨੂੰ ਇੱਕ ਨਵਾਂ ਖੇਤ ਸੀਗਾ ਇਹਨਾਂ ਦਾ, ਉਹ ਵੀ ਆਪਾਂ ਝੋਨਾ ਲਾਇਆ ਹੋਇਆ ਉੱਥੇ। ਤੇ ਸਾਰਾ ਕਰੀ ਜਾਂਦੇ ਇੱਥੇ ਕੰਮ ਜਿਹੜਾ ਵੀ ਹੈਗਾ। ਝੋਨਾ ਬਹੁਤ ਸੋਹਣਾ ਹੋਇਆ ਸਾਰਾ। ਆਹ ਝੋਨੇ ਦੀ ਲਾਈਨ ਇੱਥੋਂ ਉਹ ਟਰੈਕਟਰ ਲੰਘਾਇਆ ਸੀ, ਫਿਰ ਲਾਈਨ ਉਨੀ ਕੁ ਨੀਵੀਂ ਹੋ ਗਈ ਝੋਨੇ ਦੀ ਲਾਈਨ, ਹੈ ਨਾ। ਤੇ ਬਾਕੀ ਚਲੋ ਹੁਣ ਦੇਖਤੇ हैं क्या क्या करते हैं। ਸਪਰੇਅ ਤਾਂ ਅੱਜ ਹੁਣ ਹੋਣੀ ਨਹੀਂ ਸ਼ੁਰੂ, ਕਿਉਂਕਿ ਹੁਣ ਮੀਂਹ ਪਈ ਜਾਂਦਾ, ਕਣੀਆਂ, ਵਰਖਾ ਹੋ ਰਹੀ ਹੈ। ਤੇ ਆਪਾਂ ਚੱਲਦੇ ਹਾਂ ਪਿੰਡ ਨੂੰ। ਪਿੰਡ ਚੱਲ ਕੇ ਦੇਖਦੇ ਹਾਂ ਜੇ ਉੱਥੇ ਬਣਦਾ ਕੰਮ ਤਾਂ ਉੱਥੇ ਕਰਦੇ ਹਾਂ ਸਪਰੇਅ। ਦੇਖ ਲਓ, ਆਹ ਕਿਤੇ ਫਸਾ ਕੇ, ਜਾਂ ਤਾਂ ਹਲਾਂ 'ਚ ਫਸਾਇਆ ਜਾਂ ਕਿਤੇ ਹੋਰ ਫਸਾਇਆ। ਦੇਖ, ਵੀਰਾਂ ਦੇ ਫੋਨ ਆਉਂਦੇ ਹੁੰਦੇ ਆ ਮੈਨੂੰ ਵੀ, ਵੀਰੇ ਤੁਸੀਂ ਸਟਾਰਟਰ ਕਿਹੜਾ ਯੂਜ਼ ਕਰਦੇ ਹੋ? ਵੀਰੇ ਅਸੀਂ ਤਾਂ ਸਾਰੇ ਕਿਤੇ ਆਹ ਸਟਾਰਟਰ ਯੂਜ਼ ਕਰਦੇ ਹਾਂ। ਆਉਂਦਾ ਮਹਿੰਗਾ ਵਾ ਜ਼ਰੂਰ ਤੇ ਪਰ ਅਸੀਂ ਆਹੀ ਯੂਜ਼ ਕਰਦੇ ਹਾਂ। ਇਹ LT ਤੇ LTK ਦਾ ਆਉਂਦਾ, LT ਦਾ। ਤੇ ਇਹ ਯਾਰ ਮੋਟਰ ਮੋਟਰ ਨਹੀਂ ਸੜਨ ਦਿੰਦਾ ਤੇ ਬਹੁਤ ਫਰਕ ਆ ਇਹਦਾ, ਯਾਨੀ ਕਿ ਵੋਲਟੇਜ ਲਵਾਉਂਦੀ ਹੈ ਇੱਥੇ ਸਹੀ, ਸਾਰਾ ਕੁਝ ਪੂਰਾ ਵਧੀਆ। ਇਹ ਨਵਾਂ ਲਾਇਆ ਸਟਾਰਟਰ ਆਪਾਂ ਇੱਥੇ। ਸਾਰੀਆਂ ਮੋਟਰਾਂ ਜਿੱਥੇ ਵੀ ਲਾਉਂਦੇ ਆ, ਜੇ ਕਿਤੇ ਸਟਾਰਟਰ ਕੋਈ ਖਰਾਬ ਹੋ ਜਾਂਦਾ, ਆਪਾਂ ਤਾਂ ਇਹੀ ਲਿਆ ਕੇ ਲਾਈਦਾ ਵੀਰੇ LT ਤੇ। LT ਤੋਂ ਬਿਨਾਂ ਨਹੀਂ ਆਪਾਂ ਕੋਈ ਵੀ ਸਟਾਰਟਰ ਲਾਉਂਦੇ। ਇਹ ਮੋਟਰ ਨਹੀਂ ਸੜਨ ਦਿੰਦਾ ਤੁਹਾਡੀ, ਇੰਨੀ ਗੱਲ ਆ। ਜਿਹੜੀ ਆਪਣੀ ਦੋਲੋਂ ਆ ਮੋਟਰ ਹਨਾ, ਅਸੀਂ ਤਜਰਬਾ ਉੱਥੋਂ ਕੱਢਿਆ ਸੀ। ਦੋਲੋਂ ਆਪਣੇ ਲੱਗੇ ਨੂੰ 8-9 ਸਾਲ ਹੋ ਗਏ, ਸਟਾਰਟਰ ਲੱਗੇ ਨੂੰ 9 ਸਾਲ ਹੋ ਚੱਲੇ, ਅੱਜ ਤੱਕ ਉਹਦੀ ਕਦੇ ਤਾਰ ਨਹੀਂ ਮੱਚੀ। ਚੋਰ ਵੱਢ ਕੇ ਲੈ ਗਏ ਬਾਹਰੋਂ, ਉਹ ਵੱਖਰੀ ਗੱਲ ਆ। ਨਾ ਤਾਰ ਮੱਚੀ ਆ, ਨਾ ਕਦੇ ਮੋਟਰ ਸੜੀ ਆ। ਇੰਨਾ ਫਰਕ ਆ ਇਹਦਾ ਵਿੱਚੋਂ, ਨਾ ਕਦੇ ਉਹਦਾ ਕੁਝ ਖਰਾਬ ਹੋਇਆ। ਸਭ ਤੋਂ ਬੈਸਟ ਸਟਾਰਟਰ ਆ ਯਾਨੀ ਕਿ ਇਹ, ਇਦੂੰ ਵਧੀਆ ਸਟਾਰਟਰ ਹੋਰ ਨਹੀਂ ਹੈਗਾ। ਪਾਣੀ ਸੁੰਦਰਾ ਹੁਣ ਲੈ ਕੇ ਚੱਲੇ ਆ। ਆਪਾਂ ਲੈ ਲਈ ਪੈਪ ਸਿੰਧੀ ਵਾਲਿਆਂ ਦਾ, ਸਿੰਧ ਪੈਪ, ਇਹਨਾਂ ਦਾ ਨੰਬਰ ਆ ਵਾ। ਸਪਰੇਅ ਵਾਲੀਆਂ ਪਾਈਪਾਂ ਲਈਆਂ। ਸਪਰੇਅ ਵਾਲੇ ਪੰਪ ਤੇ ਦੋ ਨਿੱਪਲ ਆਪਾਂ ਲਾਏ ਆ, ਦੋ ਦੋ ਟੋਟੇ ਲੈ ਲਏ, 100-100 ਮੀਟਰ ਦੇ ਹੁੰਦੇ ਆ। ਤੇ ਇਹ ਮੇਡ ਇਨ ਕੋਰੀਆ ਲਈ ਆ ਪਾਈਪ ਤੇ 7200 ਰੁਪਏ ਦਾ ਇੱਕ ਟੋਟਾ ਹੈ। ਤੇ ਨਾਲ ਆਹ ਖੋਲੀਆਂ ਜੋੜ ਲਾਉਣ ਨੂੰ ਲੈ ਲਏ ਤੇ ਇੱਕ ਕਲੰਪ ਲਿਆ, ਇੱਕ ਆਹ ਪੈਪ ਲੈ ਲਿਆ। ਤੇ ਹੁਣ ਚੱਲਦੇ ਹਾਂ ਆਪਾਂ ਟਰੈਕਟਰ ਲੈਣ। ਜੀ ਆਪਾਂ ਆ ਗਏ ਆਪਣਾ ਟਰੈਕਟਰ ਲੈਣ। ਹਾਈਲੈਕਸ ਖੜੀ ਆ, ਹਾਈਲੈਕਸ ਬੜੀ ਸੋਹਣੀ ਲੱਗਦੀ ਆ ਯਾਰ ਗੱਡੀ, ਗ੍ਰਿਲ ਵੀ ਇਹਦੀ ਕੈਮ ਲੱਗਦੀ ਆ।
ਗੱਡੀ ਜੱਚਦੀ ਬੜੀ ਆ, ਉੱਚੀ ਬੜੀ ਕਰੀ ਹੋਈ ਆ ਗੱਡੀ। ਵਿੱਚੋਂ ਵੀ ਬਹੁਤ ਸੋਹਣੀ ਆ ਗੱਡੀ ਯਾਰ। ਪਿਛਲੀਆਂ ਸੀਟਾਂ ਵੀ ਕਾਇਮ ਆ ਤੇ ਡੈਂਪਿੰਗ ਕਰਨ ਲੱਗੇ ਹੋਏ ਆ। ਇਹ ਆਹ ਕੈਮਰਾ ਲਾਇਆ ਵੀ ਤੇਰੇ ਨੇ।
ਠੀਕ। ਮਗਰ ਵੀ ਹੋਊ ਮੈਨੂੰ ਲੱਗਦਾ।
ਹੈ?
ਮਗਰ ਤਾਂ ਫਿਰ ਉਹ ਬੈਕ ਵਾਲਾ ਹੋਣਾ ਆ।
ਉਹ ਮਗਰ ਤਾਂ ਗੇਅਰ ਵਾਲਾ ਹੈਗਾ ਹੀ ਆ। ਇਹਦਾ ਤਾਂ ਲਾਇਆ ਨਾ ਇਹਨਾਂ ਨੇ ਵੀ ਹਰ ਟਾਈਮ ਇਹਦੀ ਰਿਕਾਰਡਿੰਗ ਹੁੰਦੀ ਰਹਿੰਦੀ ਹੈ ਕੈਮਰੇ ਦੀ।
ਉਹ ਠੀਕ।
ਪੀਸ ਬਣਵਾ ਲਈ, ਮੂਹਰੇ ਫੈਂਡਰ ਲਾਈਨਿੰਗ ਤੇ ਬੰਪਰ ਚੈੱਕ ਕਰਾ ਲਈ।
ਰਿਮੋਟ ਵਾਲਾ ਨਹੀਂ ਹੈ?
ਇਹ ਪਤਾ ਨਹੀਂ ਮੈਂ ਨਹੀਂ, ਰਿਮੋਟ ਵਾਲਾ ਹੀ ਹੋਊ। ਆ ਰਿਮੋਟ ਵਾਲਾ ਵੀਰੇ? ਹਾਂ, ਰਿਮੋਟ ਵਾਲਾ। ਇਹ ਮੈਨੂਅਲ ਆ? ਇੱਕ ਰਿਮੋਟ ਵਾਲਾ ਵੀ ਆਉਂਦਾ ਨਾ। ਇਹ ਤੁਸੀਂ ਲਾਇਆ? ਚਲੋ ਹੁਣ ਆਪਣਾ ਟਰੈਕਟਰ ਲਈਏ। ਲਓ ਜੀ, ਟਰੈਕਟਰ ਦੇ ਕੱਢਤੇ ਵੱਟ ਵੀਰੇ ਹੁਣਾਂ ਨੇ। ਜਿਹੜਾ ਨਾ ਆਹ ਕਲਰ ਅੰਦਰ ਹੋਇਆ, ਇਹ ਕੈਮਰੇ ਦੇ ਵਿੱਚ ਥੋੜਾ ਜਿਹਾ ਗੂੜਾ ਸ਼ੋ ਹੁੰਦਾ, ਬਟ ਦੇਖਣ ਨੂੰ ਨਹੀਂ ਲੱਗਦਾ। ਮੈਟ ਦੇਖੋ, ਕਿਆ ਬਾਤਾਂ ਹੀ ਬਣਾਤੀਆਂ ਯਾਰ ਮੈਟ ਮੂਟ ਦੀਆਂ। ਸੀਟ ਦੇਖ ਲਓ ਇੱਧਰ, ਸੀਟ ਦੇਖ ਲੈ ਕਿੰਨੀ ਵਧੀਆ ਬਣਾਤੀ।
ਹਾਂ।
ਇਹੋ ਜੀ ਕਿੱਥੋਂ ਕਿੱਥੋਂ ਕਵਰ ਬਣਨਾ ਸੀ, ਬਣਨਾ ਹੀ ਨਹੀਂ ਕਦੇ।
ਕਿਤੇ ਹੀ ਨਹੀਂ ਹੋਣਾ।
ਹਾਂ, ਐਨ ਪੂਰੀ ਫਿਟਿੰਗ।
ਇੱਕ ਆਹ ਕਵਰ ਜਿਹੜਾ ਬਣ ਗਿਆ ਇਹਦਾ ਮੇਚ।
ਆਹ ਮੈਟ ਦੇਖ ਲਾ, ਜਿਵੇਂ ਮਰਜ਼ੀ ਚੱਪਲਾਂ ਲਾ ਕੇ ਬੈਠੇ ਰਹੇ।
ਹਾਂ।
ਇੱਧਰ ਵੀਰੇ ਉਹਨਾਂ ਨੇ ਟੇਪ ਲਾਤੀ ਇਹਤੇ।
ਬਸ ਠੀਕ ਹੈ।
ਨਾਲੇ ਇਹੋ ਜਿਹਾ ਮੈਟ ਨਹੀਂ ਨਾ ਬਣਨਾ ਹੀ ਪੂਰਾ ਮੇਚ ਮੇਚ ਦਾ।
ਹੂੰ।
ਤੇ ਆ ਤੇਰੇ ਆਹ ਦੇਖ ਲੈ, ਸਕਰੀਨ ਕਿੰਨੀ ਸੋਹਣੀ ਬਣਾ ਕੇ ਲਾਈ ਹੈ। ਸਕਰੀਨ ਦੇਖ ਲੈ, ਦੇਖ ਕਿੰਨੀ ਸੋਹਣੀ ਹੈ।
ਹੂੰ। ਤੇ ਮੈਨੂੰ ਲੱਗਦਾ ਡੈਕ ਨਾਲ ਵੀ ਆਉਂਦਾ ਚਾਲੂ।
ਉੱਪਰ ਪਤਾ ਨਹੀਂ, ਉੱਪਰ ਚੱਕੀ, ਉੱਪਰ ਚੱਕੀ। ਹਾਂ ਲੈ, ਉੱਪਰ ਵੀ ਚੱਕ ਸਕਦਾ।
ਹੂੰ। ਹਲੇ ਆਹ ਕਰਨ ਵਾਲਾ ਮੈਨੂੰ ਲੱਗਦਾ।
ਇਹ ਕਰ ਦੇਣਗੇ ਵੀਰੇ ਨੇ। ਲੈ ਦੇਖ ਲੈ, ਠੀਕ ਨੀ? ਡੈਕ ਵੀ ਇਸ ਤਰ੍ਹਾਂ, ਡੈਕ ਸੋਹਣਾ ਲੱਗਿਆ ਨਾ।
ਹੂੰ।
ਉਹਦੀ ਚੱਲ ਪਈਆਂ ਲਾਈਟਾਂ ਦੇਖ ਉੱਪਰ। ਦੇਖ ਲੈ ਉੱਪਰ ਕਿੰਨੀਆਂ ਉਹ ਰੰਗ ਬਰੰਗੇ ਆ ਉਹਦੇ।
ਅੱਛਾ, ਇਹ ਚੱਲੀ ਜਾਣੀ ਆ ਹੈ।
ਆ ਬੰਦ ਵੀ ਕਰ ਸਕਦੇ ਇਹਨਾਂ ਨੂੰ।
ਆਹ ਰੇ ਮੈਨੂੰ ਆਹ ਕਾਹਦੀ ਸੋਚੂ।
ਦੱਬੀ। ਇਹ ਕੈਮਰੇ ਦੀ ਤਾਂ ਨਹੀਂ ਕਿਤੇ? ਇਹ ਪਤਾ ਲੱਗੂ ਵੀਰੇ ਉਹਨਾਂ ਦਾ ਵੀ ਕਾਹਦੀ ਕਾਹਦੀ ਸੁੱਚ।
ਹਾਂ, ਕੈਮਰੇ 'ਚ ਹੀ ਆ।
ਹੈਲੋ, ਤੂੰ ਕਦੋਂ ਆ ਗਿਆ? 12 ਵਜੇ?
ਮੈਂ ਜਦੋਂ ਦੇਖ ਲਾ ਉਦੋਂ ਹੀ ਆ ਗਿਆ।
ਲੈ 12 ਵਜੇ
ਕਾਹਨੂੰ ਸਾਇਰੇ ਆਇਆ?
ਕਰਤੀਆਂ ਲਿੰਕ ਹੋ ਗਈਆਂ ਗਰੀਸ।
ਹਾਂ, ਪਹਿਲਾਂ ਖੋਲੀਆਂ,
ਇਹਦੀ ਟਾਪ ਲਿੰਕ ਕਿੱਥੇ ਆ?
ਉਹ ਤਾਂ ਹੁਣ ਲੱਭਣੀਆਂ ਹੀ ਪੈਣਗੀਆਂ।
ਨਹੀਂ, ਟਾਪ ਲਿੰਕ ਨੂੰ ਵੀ ਕਰਤਾ।
ਕਿਹੜੇ ਨੂੰ?
ਟਾਪ ਲਿੰਕ ਜਿਹੜੀ ਉਹ ਆ,
ਹਾਂ ਹਾਂ, ਉਹ ਤੇ ਸਾਰਾ ਕੁਝ ਧੋਤਾ ਪਿਆ।
ਉਹੀ ਕਹਿੰਦਾ ਵੀ ਉਹਨੂੰ ਵੀ ਕਰਕੇ ਨਾਲ ਹੀ ਟੰਗ ਦੇ, ਉਹਨੂੰ ਪਿੱਛੇ ਪਾ ਕੇ ਨਾਲ ਹੀ ਟੰਗੀ ਰਹਿਣ ਦੇ।
ਨਾ ਖੋਲ ਕੇ ਇਹਨਾਂ ਨੂੰ ਕਰਿਆ ਸਾਫ।
ਆ ਵੀ ਹੋ ਗਈਆਂ। ਹਾਂ ਵਾ, ਕਿਉਂਕਿ ਨਹੀਂ ਸਿਰੇ 'ਚ ਮਿੱਟੀ ਭਰ ਜਾਂਦੀ ਹੈ। ਉਹ ਵੀ ਖੋਲ ਕੇ ਚੂੜੀਆਂ ਚਾਲੂ ਕਰਤੀਆਂ
ਕਿਹੜੇ? ਆਹ ਮੈਂ ਕਿਹਾ ਜਿਵੇਂ ਮਰਜੀ
ਜਿਹੜੇ ਸਾਂ ਸਿਰੇ ਵਾਲੇ ਪਾਸੇ। ਬਸ ਉਹੀ ਕਹਿੰਦਾ ਮੈਂ, ਵਧੀਆ ਚਾਲੂ ਹਜੇ।
ਆਇਆ। ਹੁਣ ਥੋੜੀ ਟਾਈਟ ਕਰੀ ਹੋਈ।
ਇਹੀ ਰਹਿ ਗਿਆ। ਆ ਫਾਰਮ ਟਰੱਕ ਦੀਆਂ ਕਰ ਗਏ ਕਿ ਨਹੀਂ ਕਰੀਆਂ? ਫਿਰ ਉਹ ਵੀ ਕਰ ਯਾਰ ਬਾਈ ਫਿਰ।
ਕਿਹੜੀਆਂ ਕਿਹਨੇ ਕਰੀਆਂ? ਉਹ ਵੀ ਕਹਿੰਦਾ ਉਹ ਜੰਬੀ ਚਲਾਉਂਦਾ ਸੀ, ਉਹ ਕਰੂਗਾ।
ਉਹੀ ਕਹਿੰਦਾ ਇਦੋਂ ਬਾਅਦ ਉਹਨੂੰ ਕਰ ਲੈ ਕੋਈ, ਉਹਦੀਆਂ ਵੀ ਲੈ।
ਮੈਨੂੰ ਵਿੱਚ ਹੋ ਗਿਆ ਭੱਜ ਨੱਠ ਬਿਸਕੁਟਾਂ ਦੀ।
ਚੱਲ ਕੋਈ ਨਹੀਂ ਜਾ ਕਰਿਆ ਕਿੱਥੇ
ਤਿੰਨ ਗੇੜੇ ਤਾਂ ਮੈਂ ਉੱਥੇ ਲਾਇਆ ਆ, ਇੱਥੇ ਉਹਦੇ ਕੋਲ, ਬਿਸਕੁਟਾਂ ਵਾਲੇ ਕੋਲ ਬਣਵਾ ਲਏ।
ਬਣਵਾ ਲੈ।
ਫਿਰ ਮੈਂ ਉਹਨਾਂ ਨੂੰ ਫੋਨ ਕਰਤਾ, ਮੈਂ ਕਿਹਾ ਵੀ ਲੈ
ਆਹ ਦੇਖ ਲੈ ਥੱਲੇ ਨਾ ਜੰਗਾਲ ਨਿਕਲਦਾ ਦੇਖ ਵੀ ਪ੍ਰਾਈਮਰ ਵੀ ਨਹੀਂ ਪਤੰਦਰਾਂ ਨੇ ਮਾਰਿਆ ਹੋਇਆ।
ਕੱਲ ਕੱਲ ਸਪਰੇਅ ਤੇ ਵੱਜ ਜਵੇ ਹਨਾ, ਫੇਫੜੀ ਲੈਂਦੀ ਹੈ।
ਹਾਂ, ਪੇਪੜੀ ਲੈਂਦੀ ਆ ਮੈਨੂੰ। ਚੱਲ ਕੋਈ ਨਹੀਂ, ਦੇਖਦੇ ਆ। ਆਹ ਲਿੰਕ ਇਹਦੀਆਂ ਗਰੀਸ ਕਰਕੇ ਉਹਦੀਆਂ ਕਰ ਦੇ।
ਦੇ ਲਿਆ ਕੇ
ਇਹ ਦੇਖ ਲਾਂਗੇ ਜੇ ਓਰੀਜਨਲ ਹੀ ਮਿਲ ਗਈਆਂ। ਤੂੰ ਰਹਿਣ ਦੇ ਹਜੇ, ਕੋਈ ਨਹੀਂ, ਆਪਾਂ ਦੇਖਦੇ ਆ
ਸੀਟੀਆਂ ਉਹ ਡਿੱਗ ਪਈਆਂ ਨਿਕਲ ਕੇ ਆ। ਹੁਣ ਉਹ ਸੇਫਟੀ ਬੋਲਟ ਜੇ ਪਾਏ ਤਾਂ ਕੁਛ ਹੋਇਆ।
ਜੇ ਓਰੀਜਨਲ ਮਿਲ ਗਈਆਂ ਓਰੀਜਨਲ ਹੀ ਲੈ ਆਵਾਂਗੇ, ਕੋਈ ਨਹੀਂ। ਇਹਨਾਂ ਨੂੰ ਛੱਡ ਦੇ ਪਰਾਂ।
ਉਹ ਨਟ ਪਾ ਦਿੰਦੇ।
ਆਹ
ਰੀਝ ਨਾ ਕਰੀਆਂ, ਇਹੋ ਜਿਹਾ ਕੋਈ ਨਹੀਂ ਵੀ ਐ ਨਹੀਂ ਲੈ ਜਿਵੇਂ ਮੈਂ
ਬਸ ਠੀਕ ਆ। ਇੱਕ ਯਾਰ ਆਹ ਦੇ ਇਹਦੇ ਨਾ, ਇਹਦੇ ਅੰਦਰ ਬਾਈ ਮਿੱਟੀ ਚਲੀ ਗਈ ਹੋਣੀ ਆ ਦੇਖ।
ਸਾਲੇ ਨੇ ਵਿੱਚ ਨਹੀਂ ਮਾਰਿਆ।
ਹਾਂ, ਇਹਦੇ ਪਾਣੀ ਮਾਰ ਦਿੰਦਾ ਇੱਥੇ ਵੀ ਤੇ ਆਹ ਲਾਈਟਾਂ 'ਚ ਵੀ ਪਾਣੀ ਗਿਆ।
ਕੱਲ ਬਾਅਦ ਚ ਸਣਕ ਕੇ ਨਿਕਲੀ
ਹਾਂ, ਆ ਵੀ ਗਲਤੀ ਆ ਇਹਦਾ ਟਾਪਾ ਜਿਹਾ
ਇਹ ਸਾਲੇ ਚ
ਨਹੀਂ ਵੀ ਇਹਦੇ ਥੱਲੇ ਹੀ ਮਿੱਟੀ ਭਰੀ ਹੋਊ।
ਮਿੱਟੀ। ਜੇ ਤਾਂ ਹੁਣ ਮਾਰਿਆ ਉਹ ਪ੍ਰੈਸ਼ਰ ਤਾਂ ਦੇਈਦਾ, ਨਹੀਂ ਤਾਂ ਪ੍ਰੈਸ਼ਰ ਤਾਂ ਮਾਰਦੇ ਮਾਰਦੇ ਕਿੱਥੇ ਆ?
ਹਾਂ,
ਲੈ ਆਹ ਦੇ ਲੈ,
ਉਹੀ ਕਹਿੰਦਾ ਵੀ ਇਹਨੂੰ ਸਾਫ਼ ਇੱਕ ਵਾਰ ਚੰਗੀ ਤਰ੍ਹਾਂ ਆਪ ਹੀ ਤੋਂ ਵੀ ਆਪ ਹੀ ਕਰਕੇ ਤੇਲ ਹੀ ਮਾਰ ਦਿੰਦੇ ਆ ਬਸ, ਕੱਪੜਾ ਤਾਂ ਦਿਖਾਉਂਦੇ ਹੀ ਨਹੀਂ।
ਤੇਲ ਮਾਰ ਕੇ ਨਾਲੇ ਸਾਰੀ ਮਿੱਟੀ ਲਾ ਕੇ ਇੱਥੋਂ ਤੋਰਿਆ ਮੈਂ ਟਰੈਕਟਰ ਸੱਟ ਕੇ ਆਇਆ।
ਉਹ ਵੀ ਇਹ ਤੋਂ ਬਾਅਦ ਉਹ 60 ਦੀਆਂ ਵੀ ਕਰ ਲਾ ਖੋਲ ਕੇ। ਮੂਹਰੋਂ ਤਾਂ ਚੱਲ ਹੋ ਗਿਆ, ਮਗਰੋਂ ਕਰਨ ਵਾਲਾ ਹੁਣ। ਲਓ ਜੀ, ਲੈ ਆਂਦਾ ਟਰੈਕਟਰ ਫਾਰਮ ਤੇ ਆਪਾਂ। ਬਈ ਬਾਹਲੇ ਵੱਟ ਕੱਢੇ ਆ, ਸੱਚੀ ਕਹਿਣਾ, ਕਹਿਣ ਨੂੰ ਚਾਹੇ ਪੈਸੇ ਜ਼ਰੂਰ ਲੱਗ ਗਏ ਆ ਵੱਧ ਹਨਾ। ਤੁਹਾਨੂੰ ਇਹਦੀ ਕੱਲ ਨੂੰ ਡਿਟੇਲ ਵੀਡੀਓ ਬਣਾ ਕੇ ਦਵਾਂਗੇ ਵੀ ਕੀ ਕੀ ਕਰਵਾਇਆ, ਠੀਕ ਨੀ।
ਇੰਨਾ ਕੁ ਨਜ਼ਾਰਾ ਆ ਰਿਹਾ ਨਾ ਵਿੱਚ ਬਹਿ ਕੇ, ਸੱਚੀ ਕਹਿੰਦਾ। ਆਹ ਦੇਖੋ, ਦੇਖੋ ਕਿੰਨੀ ਫਿਨਿਸ਼ਿੰਗ ਆ। ਆਹ ਬਲੈਕ ਕਰਤਾ ਹਨਾ, ਤੇ ਆਹ ਵੀ ਬਲੈਕ ਕਰਤੇ, ਦੇਖ ਲਓ। ਸਿਸਟਮ ਲਾਤਾ ਪਾਇਨੀਅਰ ਦਾ, ਇਹ ਵੀ ਪੂਰਾ ਓਰੀਜਨਲ ਲਵਾਇਆ ਆਪਾਂ। ਤੇ ਆਹ ਕੈਮਰੇ ਮੂਹਰੇ ਨਾ ਪਾਲਸ਼ ਜੰਮੀ ਹੋਈ ਆ ਮਾੜੀ ਜੀ, ਦੇਖੋ ਕੈਮਰਾ ਚੱਲਦਾ ਨਾ। ਇਹ ਸਕਰੀਨ ਵੀ ਮਹਿੰਗੀ ਲੱਗੀ ਹੈ 360 ਆ। ਇਹਦਾ ਬਟਨ ਲਾਤਾ, ਇੱਥੋਂ ਹੀ ਚੇਂਜ ਹੋ ਜਾਣੀ ਆ। ਉਹ ਚੱਕੋ, ਉਹ ਫਰੰਟ ਵਾਲਾ ਚੱਲ ਪਿਆ, ਆਹ ਬੈਕ ਵਾਲਾ ਚੱਲਦਾ। ਇੱਕ ਮਿੰਟ ਰੁਕਿਓ, ਮੈਂ ਸਾਫ਼ ਕਰਦਾ ਉਹਨੂੰ। ਆਹੋ ਪਾਣੀ ਆਇਆ। ਕੈਮਰੇ ਮੂਹਰੇ ਨਾ ਮਾੜੀ ਧੁੱਦਲ ਜੰਮੀ ਸੀ, ਦੇਖੋ ਹੋ ਗਿਆ ਸਾਫ਼। ਹਜੇ ਵੀ ਪਰ ਹੈਗੀ ਆ ਮਾੜੀ ਜੀ। ਇਹਨੂੰ ਐਂ ਇਕੱਠੀ ਕਰ ਸਕਦੇ ਆ ਆਪਾਂ, ਦੇਖੋ ਠੀਕ ਆ। ਇਹਦੇ ਵਿੱਚ ਹੀ ਲਾਤੀ ਸਕਰੀਨ ਉਹਨਾਂ ਨੇ। ਨਜ਼ਾਰੇਦਾਰ ਆ ਨਾ ਪੂਰੀ ਚੀਜ਼। ਤੇ ਦੇਖੋ ਆਹ ਦੇਖੋ ਕੱਲੀ ਕੱਲੀ ਡਿਟੇਲਿੰਗ ਕਰੀ ਹੈ ਵੀਰੇ, ਦੇਖ ਬਰੱਸ਼ ਦੇ ਨਾਲ। ਕੱਲ ਨੂੰ ਦੱਸਾਂਗੇ ਤੁਹਾਨੂੰ ਇਹ ਤੇ ਕਿੰਨਾ ਖਰਚਾ ਆਇਆ, ਕਿੰਨੀ ਮਾਇਆ ਲੱਗ ਗਈ, ਕੀ ਕੁਛ ਕੀਤਾ, ਕੀ ਕੁਛ ਨਹੀਂ ਕੀਤਾ, ਸਾਰੀ ਡਿਟੇਲਡ ਵੀਡੀਓ ਬਣਾਉਂਦੇ ਆ। ਮੈਟ ਬਹੁਤ ਪਸੰਦ ਆਇਆ ਯਾਰ ਮੈਨੂੰ, ਇੱਕ ਮੈਟ ਤੇ ਇੱਕ ਸੀਟ ਕਵਰ, ਦੋ ਚੀਜ਼ਾਂ ਤਾਂ ਬਾਹਲੀਆਂ ਪਸੰਦ ਆਈਆਂ। ਵੱਟ ਕੱਢਤੇ ਲੈ। ਇਹ ਕਲਰ ਨਾ ਥੋੜਾ ਜਿਹਾ ਇਹ 'ਚ ਕੈਮਰੇ 'ਚ ਗੂੜਾ ਲੱਗਦਾ, ਪਰ ਉਹ ਬਹੁਤ ਜੱਚ ਰਿਹਾ ਕਲਰ। ਇੱਕ ਹਜੇ ਆ ਵੀ ਤਾਰੇ ਆ, ਇਹ ਵੀ ਜਗਦੇ ਆ। ਆਹ ਦੇ, ਇਹ ਜਿਹੜਾ ਨਜ਼ਾਰਾ ਇਹ ਵੀ ਵੱਖਰਾ ਹੀ ਆ ਸਵਾਦ। ਇਹ ਰਾਤ ਨੂੰ ਬਾਹਲਾ ਸੋਹਣਾ ਲੱਗਣਾ। ਅੱਜ ਲੱਗੇ ਹੋਏ ਆ ਪੰਪ ਨੂੰ ਠੀਕ ਕਰਨ, ਕਿਉਂਕਿ ਇਹਦੇ ਸਪਰੇਅ ਸਪਰੂ ਵਾਲਾ ਕਰਿਆ ਵਾ ਸਾਰਾ ਕੁਝ। ਪੰਪ ਆਪਣਾ ਲੀਕ ਕਰਦਾ ਸੀ ਤੇ ਹੁਣ ਠੀਕ ਕਰਿਆ। ਚੱਕ ਲਿਆ ਪੰਪ, ਬਦਲ ਲਿਆ ਆਪਾਂ ਨਵਾਂ ਪੰਪ ਤਾਂ। ਹੁਣ ਇਹ ਤਾਂ ਜਮਾ ਨਹੀਂ ਲੀਕ, ਇਹ ਤਾਂ ਪ੍ਰੈਸ਼ਰ ਇਹਦਾ ਪੂਰਾ ਵਾ, ਬਹੁਤ ਪ੍ਰੈਸ਼ਰ ਮਾਰਦਾ ਇਹ ਤਾਂ। ਨਟ ਨੂਟ ਸਮਾਰ ਕੇ ਟਾਈਟ ਕਰ ਲੈ ਇਹਦੇ ਦੇਖ ਕੇ। ਪੰਪ 'ਚ ਆ ਕਿਸੇ ਦੇ ਝੋਨੇ ਤੇ ਨਾ ਦਵਾਈ ਪੈਣ ਦੇ ਸਾਧ, ਆਪਣੇ ਝੋਨੇ ਤੇ ਵੀ ਨਾ ਪੈਣ ਦੀ, ਕਿਉਂਕਿ ਇਹ 'ਚ ਕੱਖਾਂ ਵਾਲੀ ਦਵਾਈ ਆ, ਉਹ ਤੇ ਨਿਕਲਦੀ। ਸਮਾਰ ਕੇ ਸਾਫ਼ ਕਰ ਲੈ। ਇੱਕ ਉਹਦੇ ਮੂਹਰੇ ਵੀ ਉਹ ਪੈਪ ਕੱਸਣਾ ਆਪਾਂ, ਜਿਹੜਾ ਤੈਨੂੰ ਦੱਸਿਆ। ਗੱਡੀ ਜਦੋਂ ਉੱਥੇ ਲਾਏਗਾ, ਉੱਤੇ ਚਾੜ੍ਹ ਕੇ ਉਹ ਕਲੈਂਪ ਕੱਸ ਦੇ ਬਸ, ਪੂਰਾ ਵਧੀਆ, ਨਾ ਕਦੀ ਲੀਕ ਹੋਵੇ ਨਾ ਵਾਸਤਾ।
ਸਪਰੇਅ ਕਰਨੀ ਸ਼ੁਰੂ ਕਰਾਂਗੇ। ਹੁਣ ਪੰਪ ਸੈੱਟ ਕਰ ਲਿਆ, ਇੱਕ ਬੰਡਲ ਤਾਰ ਦਾ, ਦੋ ਇੱਕ ਕੱਸਤਾ, ਇੱਕ ਰੱਖ ਲਿਆ, ਕਿਉਂਕਿ ਆਪਣੇ ਜੋੜ ਲਾਉਣ ਵਾਲੀ ਉਹ ਪੰਚ ਜੇ ਕਰਨ ਵਾਲੀ ਮਸ਼ੀਨ ਆਪਣੀ ਆਪ ਦੀ ਲਈ ਹੋਈ ਆ। ਉਹ ਬਹੁਤ ਵਧੀਆ ਕੰਮ ਦਿੰਦੀ ਹੈ। ਜੇ ਕਦੇ ਪੰਪ ਪੁੰਪ ਤੇ ਉਹ ਜੋੜ ਜੂੜ ਕਿਤੋਂ ਲੀਕ ਹੋ ਗਿਆ, ਉੱਥੇ ਖੱਤੇ ਜੀ ਵੱਢੋ ਦੋਨੇ ਪਾਸੇ। ਚੱਲ ਤੁਹਾਨੂੰ ਦਿਖਾਉਂਦੇ ਆ ਉਹ ਟਰੈਕਟਰ ਦੇ ਪੈਸੇ ਲਾਇਆਂ ਦਾ ਮੁੱਲ ਮੁੜਦਾ ਕਿ ਨਹੀਂ। ਆਹ ਦੇ ਮੁੜਦਾ ਵੀ ਮੁੱਲ। ਫਿਰ ਤਾਂ ਰੰਗ ਚੇਂਜ ਕਰੀ। ਹੁਣ ਦੇਖੋ ਵੀਰੇ, ਚੇਂਜ ਕਰ। ਹਾਂ, ਲਾਲ ਕਰੀ, ਹਾਂ ਲਾਲ ਕਰ।